ਸਾਨੂੰ ਕਹਿੰਦੇ ਪਤਾ ਨਹੀਂ ਯਾਰ ਮਸਲਾ ਕੀ ਹੈ, ਅਸੀਂ ਤਾਂ ਫੇਰ ਜਾਵਾਂਗੇ, ਸਾਨੂੰ ਦੱਸੋ। ਸਾਨੂੰ ਕਹਿੰਦੇ ਪਤਾ ਨਹੀਂ ਯਾਰ ਮਸਲਾ ਕੀ ਹੈ, ਅਸੀਂ ਤਾਂ ਫੇਰ ਜਾਵਾਂਗੇ, ਸਾਨੂੰ ਦੱਸੋ।
ਨਹੀਂ ਹੁੰਦੀ ਹੈ। ਸਾਡੀ ਕਮੇਟੀ ਭੰਗ ਕਰਕੇ ਜਿਹੜੇ ਛੇ ਬੰਦੇ ਦੀ ਕਮੇਟੀ ਭੰਗ ਲਿਖਤੀ ਵੋਟਾਂ ਜਿਹਨੂੰ ਮਰਜ਼ੀ ਚੈਲੰਜ ਕਰਦੇ, ਮੇਰੇ ਕੋਲੋਂ ਚੈਲੰਜ ਹੈ।
ਵੀਹ ਬੰਦਿਆਂ ਦੀ ਹੈ ਜੀ, ਅਸੀਂ ਜੇ ਸਾਡਾ ਫੈਸਲਾ ਅਸੀਂ ਕਰਦੇ ਨਹੀਂ, ਤੁਹਾਡੀ ਮਰਜ਼ੀ ਹੈ।
ਕੋਈ ਬਹਿਣ ਕਰਨ ਦਾ ਇਲਾਜ ਨਹੀਂ ਇੱਥੇ ਬਹਿਣ ਦਾ, ਠੀਕ ਹੈ? ਜਿਹੜੇ ਸਾਨੂੰ ਵੀ ਪਤਾ ਜਿਹੜਾ ਬੰਦਾ ਤੁਹਾਡਾ ਗੱਲ ਫੜੀ ਬੈਠਾ ਹੈ, ਅਸੀਂ ਵੀ ਉਹ ਵੀ ਜਾਣਦੇ।
ਲੋਕ ਆ, ਸਿਆਣੇ ਲੋਕ ਆ, ਅਸੀਂ ਹੁੱਲੜਬਾਜ਼ੀ ਵਾਲੇ ਨਹੀਂ ਹੈਗੇ। ਰੂੜੇ ਕੇ ਪਿੰਡ ਦੇ ਵਿੱਚ ਘੱਟ ਤੋਂ ਘੱਟ ਛੇ ਜਥੇਬੰਦੀਆਂ, ਉਹ ਸਾਰੇ ਚੌਂਕ ਨੇ, ਸੂਝਵਾਨ ਨੇ, ਚੇਤਨ ਨੇ, ਉਹ ਸਿਆਣੇ ਹੈ। ਇੱਥੇ ਕੋਈ ਹੀ ਨਹੀਂ ਗਲਤੀ ਹੋਣੀ ਸੀਗੀ। ਪਹੁੰਚਿਆ ਉਹ ਮਾਤਾ ਨੂੰ ਛੱਡ ਕੇ ਮੈਡਮ ਚਲੀ ਗਈ ਬਹਾਨਾ ਬਣਾ ਕੇ, ਬਹਾਨਾਬਾਜ਼ੀ ਬਣਾ ਕੇ। ਜਿਹੜਾ ਆਪਾਂ ਸਰਬਸੰਮਤੀ ਨਾਲ ਸੁਸਾਇਟੀ ਦਾ ਪ੍ਰਧਾਨ ਚੁਣਿਆ, ਇਕੱਠੇ ਰਹਿਣ ਵਾਲੇ ਲੋਕ ਆ, ਸਾਡੀ ਕਿਸੇ ਦੀ ਨਾਰਾਜ਼ਗੀ ਨਹੀਂ, ਅਸੀਂ ਸਾਰੇ ਇਕੱਠੇ ਬੈਠ ਕੇ ਚਾਹ ਪਾਣੀ ਪੀਣ ਵਾਲੇ ਆ। ਤਕਰਾਰ ਵਾਲੀ ਗੱਲ ਨਹੀਂ ਹੈਗੀ। ਆਪਾਂ ਸਾਰੇ ਹਲੋ ਬੰਦ ਹੋ ਕੇ ਦੇਖਿਓ ਹੋ ਜੇ, ਮੈਂ ਤਾਂ ਚੱਲ ਕੇ ਤੁਹਾਨੂੰ ਛੱਡ ਕੇ ਚਲੀ ਗਈ। ਇਹ ਜਿਹੜੀ ਬਹਾਨਾਬਾਜ਼ੀ ਬਣਾਈ ਹੈ, ਸਾਰੇ ਸਾਥੀਆਂ ਨੇ, ਪੰਚਾਇਤ ਨੇ, ਮੁਤਬਰ ਬੰਦਿਆਂ ਨੇ ਬਹੁਤ ਚੰਗਾ ਕੰਮ ਕੀਤਾ, ਨੇਕੀ ਦਾ ਕੰਮ ਕੀਤਾ ਹੈ। ਜਿਨ੍ਹਾਂ ਨੇ ਬੋਲੀ ਸਮੱਸਿਆ ਹੈ, ਸਾਰੇ ਨਗਰ ਨਿਵਾਸੀਆਂ ਵੱਲੋਂ ਸਮੱਸਿਆ ਪੇਸ਼ ਕਰਦੇ ਹਾਂ, ਜਿਹੜੀ ਅੱਜ ਇੱਥੇ ਸਮੱਸਿਆ ਖੜੀ ਹੋਈ ਹੈ। ਠੀਕ ਹੈ, ਠੀਕ ਹੈ, ਠੀਕ ਹੈ।
ਜਗਤਾਰ ਸਿੰਘ ਹੈ ਜੀ ਮੈਨੂੰ।
ਕੀ ਕਹਿਣਾ ਚਾਹੁੰਦੇ?
ਮੈਂ ਇਹੀ ਕਹਿਣਾ ਚਾਹੁੰਦਾ ਜੀ, ਇਹ ਰੂੜੇਕੇ ਕਲਾਂ ਦੀ ਸੁਸਾਇਟੀ ਦਾ ਮਸਲਾ ਹੈ ਜੀ। ਉੱਨੀ ਤਰੀਕ ਨੂੰ ਇਹ ਚੋਣ ਹੋਈ ਸੀ, ਵੀਹ ਤਰੀਕ ਨੂੰ ਇਹ ਏਜੰਡਾ ਪਾਸ ਕੀਤਾ ਗਿਆ ਸੀ ਸੁਸਾਇਟੀ ਵੱਲੋਂ। ਤੇਰਾਂ ਦਿਨ ਵਿੱਚ ਰੱਖ ਕੇ, ਪੰਦਰਾਂ ਦਿਨ ਵਿੱਚ ਰੱਖ ਕੇ ਸਤਾਰਾਂ ਦਿਨਾਂ 'ਤੇ ਅੱਜ ਇਹਦੀ ਚੋਣ ਹੋਣੀ ਸੀ। ਇਹ ਮਹਿਕਮੇ ਦੀ ਜ਼ਿੰਮੇਵਾਰੀ ਸੀਗੀ। ਮਹਿਕਮੇ ਨੇ ਪੁਲਿਸ ਨੂੰ ਕਹਿਣਾ ਸੀ ਵੀ ਸਾਨੂੰ ਸਿਕਿਉਰਿਟੀ ਦੀ ਲੋੜ ਹੈ। ਸਿਕਿਉਰਿਟੀ ਦੀ ਕੋਈ ਵੀ ਲੋੜ ਨਹੀਂ ਸੀ। ਅਸੀਂ ਛੇ ਕੁ ਛੇ ਬੰਦੇ ਸਾਡੇ ਨਾਲ ਮੈਂਬਰ ਸੀ, ਛੇ ਕੁ ਬੰਦੇ ਅਸੀਂ ਹੋਰ ਸੀਗੇ, ਮੋਹਤਬਾਰ ਬੰਦੇ ਹਾਂ। ਮੈਂ ਗੁਰੂ ਘਰ ਦਾ ਪ੍ਰਧਾਨ ਹਾਂ ਅਤੇ ਬਾਰਾਂ ਤੇਰਾਂ ਕੁ ਬੰਦੇ ਸੀਗੇ ਅਸੀਂ। ਪੁਲਿਸ ਨੇ ਇਹਨਾਂ ਨੂੰ ਕਹਿ ਤਾ ਵੀ ਸਾਡੇ ਕੋਲ ਤਾਂ ਸਿਕਿਉਰਿਟੀ ਨਹੀਂ, ਅਤੇ ਇਹਨਾਂ ਨੇ ਜੀ ਮੈਡਮ ਤੇ ਉਸੇ ਟਾਈਮ ਹੀ ਇੱਥੋਂ ਨਿਕਲ ਗਈ। ਸਾਡੀ ਕੋਈ ਗੱਲ ਨਹੀਂ ਸੁਣੀ, ਕੋਈ ਕਾਰਵਾਈ ਨਹੀਂ ਪਾ ਕੇ ਗਏ। ਸਾਨੂੰ ਇਹ ਬਹੁਤ ਸਖਤ ਇਤਰਾਜ਼ ਹੈ, ਬਹੁਤ ਮਾੜੀ ਗੱਲ ਹੈ ਇਹ। ਅਸੀਂ ਪ੍ਰਸ਼ਾਸਨ ਨੂੰ ਵੀ ਕਹਿੰਦੇ ਹਾਂ, ਸਰਕਾਰ ਨੂੰ ਵੀ ਕਹਿੰਦੇ ਹਾਂ, ਇਹੋ ਜਿਹੇ ਕੰਮ ਪਿੰਡਾਂ 'ਚ ਨਾ ਕਰੇ। ਆਪ ਆਦਮੀ ਪਾਰਟੀ ਦਾ ਸਾਰੇ ਲੋਕਾਂ ਨੇ ਅਸੀਂ ਐਨ ਨੰਗੇ ਹੋ ਕੇ ਵੋਟਾਂ ਪਾਈਆਂ ਉਹਨਾਂ ਨੂੰ। ਜਿਹੜੇ ਘਰ ਦਾ ਮੁੰਡਾ ਇਹ ਪ੍ਰਧਾਨ ਬਣ ਰਿਹਾ, ਉਹਨਾਂ ਦੀ ਸੌ ਵੋਟ ਆ ਘਰ ਦੀ ਆਪਦੀ, ਉਹਨੇ ਸਾਰੀ ਲਾਭ ਸਿੰਘ ਉਗੋਕਿਆਂ ਨੂੰ ਪਈ ਹੈ।
ਹੁਣ ਇਹ ਲਾਭ ਸਿੰਘ ਉਗੋਕੇ ਦੇ ਨਾਂ 'ਤੇ ਹੀ ਹੋ ਰਿਹਾ ਅਤੇ ਪਤਾ ਨਹੀਂ ਉਹਨੂੰ ਊਂ ਬਦਨਾਮ ਕਰ ਰਹੇ ਨੇ ਜਾਂ ਕੋਈ ਅਫਸਰ ਬਦਨਾਮ ਕਰ ਰਹੇ ਨੇ, ਇਹ ਨਹੀਂ ਸਾਨੂੰ ਪਤਾ ਵੀ ਇਹ ਕੀ ਹੋ ਰਿਹਾ। ਪਰ ਇਹ ਉਹਨਾਂ ਦੀ ਲੀਡਰਾਂ ਨੂੰ, ਇਹਨਾਂ ਨੂੰ ਲੋੜ ਹੈ ਪਿੰਡਾਂ 'ਚ ਆਉਣਾ ਸਾਡੇ ਕੋਲੇ, ਉਹ ਇਸ ਵੀਡੀਓ ਨੂੰ ਦੇਖ ਕੇ ਛੇਤੀ ਇਹਦਾ ਛੇਤੀ ਹੱਲ ਕਰਨ। ਅਸੀਂ ਸਾਰੇ ਪਾਰਟੀ ਦੇ, ਆਮ ਆਦਮੀ ਪਾਰਟੀ ਦੇ ਬੰਦੇ ਹੀ ਹਾਂ।
ਕੀ ਨਾਮ ਹੈ ਬਾਈ ਜੀ?
ਜੀਤ ਸਿੰਘ ਜੀ।
ਕੀ ਕਹਿਣਾ ਚਾਹੁੰਦੇ ਬਾਈ ਜੀ?
ਮੈਂ ਕਹਿਣਾ ਚਾਹੁੰਦਾ ਜੀ, ਉੱਨੀ ਤਰੀਕ ਨੂੰ ਸਾਡੀ ਇਹ ਹੋਈ ਸੀਗੀ, ਤੇਰਾਂ ਤਰੀਕ ਦਿੱਤੀ ਸੀ ਸਾਨੂੰ, ਤੇਰਾਂ ਤਰੀਕ ਦਾ ਏਜੰਡਾ ਕੱਢਿਆ ਸੀ ਇਹਨਾਂ ਨੇ। ਅੱਜ ਅਸੀਂ ਤੇਰਾਂ, ਮੇਰੇ ਕੋਲ ਛੇ ਦੇ ਛੇ ਮੈਂਬਰ ਅਸੀਂ ਹਾਜ਼ਰ ਹਾਂ। ਮੈਨੂੰ ਪ੍ਰਧਾਨ ਬਣਾਤਾ ਤੀ ਇਹਨਾਂ ਨੇ। ਤਾਂ ਤੋਂ ਇਹਨਾਂ ਨੂੰ ਪ੍ਰੈਸ਼ਰ ਪਿਆ ਅਫਸਰਾਂ ਨੂੰ, ਕੀ ਹੋਇਆ, ਮੁੜ ਕੇ ਸਾਡੀ ਗੱਲ ਨਹੀਂ ਸੁਣ ਰਹੇ, ਤਾਂ ਅਸੀਂ ਇਸ ਕਰਕੇ ਆਹ ਧਰਨਾ ਲਾਇਆ। ਇਸ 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 ਚੀਜ਼ 'ਤੇ ਅਸੀਂ ਖਿਲਾਫ ਕਰਕੇ ਉਹ ਕਰਦੇ ਹਾਂ। ਆਮ ਅਸੀਂ ਵੋਟਾਂ ਪਾਈਆਂ ਤੀਗੀਆਂ, ਸੌ ਵੋਟ ਪਾਈ ਤੀ ਨੰਗੇ ਹੋ ਕੇ, ਨਾਲ ਤੁਰੇ ਦੀ ਖਰਚਾ ਕੀਤਾ ਤੀਗਾ, ਟਰੈਕਟਰਾਂ 'ਤੇ ਵੀ ਤੇਲ ਮਚਾਇਆ। ਲਾਭ ਸਿੰਘ ਉੱਗੋ ਨੂੰ ਵੋਟਾਂ ਪਾਈਆਂ ਤੀ, ਆਹ ਸਾਡੇ ਨਾਲ ਆਹ ਕਰਤੂਤਾਂ ਕਰਦੇ ਅੱਜ। ਦਾ ਨਾਂ ਵਿਕ ਰਿਹਾ ਵੀ ਉਹ ਬੰਦਾ ਕਰਾ ਰਿਹਾ ਇਹ।
ਮੰਗ ਕੀ ਕਰਦੇ, ਕਦੋਂ ਤੱਕ ਇਹ ਪ੍ਰਦਰਸ਼ਨ ਜਾਰੀ ਰਹੇਗਾ?
ਅਸੀਂ ਤਾਂ ਲੈ ਕੇ ਹਟਾਂਗੇ ਜੀ, ਜਿੰਨਾ ਚਿਰ ਸਾਨੂੰ ਦਿੰਦੇ ਨਹੀਂ ਉਹਨਾਂ ਹੱਕ, ਉਹਨਾਂ ਚਿਰ ਅਸੀਂ ਇੱਥੇ ਹੀ ਹਾਂ।
ਇਹ ਕਿੰਨੇ ਹੈਗੇ ਮੈਂਬਰ, ਕੁੱਲ ਕਿੰਨੇ ਮੈਂਬਰ ਹੈਗੇ ਆ?
ਕੁੱਲ ਗਿਆਰਾਂ।
ਕਿੰਨੀ ਤੁਹਾਨੂੰ ਸਰਬਸੰਮਤੀ ਨਾਲ ਕਿੰਨੇ ਜਾਣੀ ਕਿ ਮੈਂਬਰ?
ਛੇ ਛੇ ਜੀ, ਛੇ ਇੱਥੇ ਹਾਜ਼ਰ ਆ ਜੀ ਮੇਰੇ ਕੋਲ।
ਕੋਈ ਅਧਿਕਾਰੀ ਪਹੁੰਚੇ ਇੱਥੇ ਕਿ ਨਾ?
ਇੱਥੇ ਬਸ ਆਉਂਦਾ ਤਾਂ ਕੋਈ ਨਾ ਕੋਈ ਹੈਗਾ ਜੀ, ਬਸ ਪੱਖ ਪੱਖਬਾਜੀ ਕਰਦੇ ਆ ਉਧਰ ਨੂੰ।
ਕੀ ਨਾਮ ਤੁਹਾਡਾ ਜੀ?
ਮੇਰਾ ਨਾਂ ਜੀਤ ਸਿੰਘ ਜੀ।
ਮੇਰਾ ਨਾਮ ਹੈਗਾ ਜੀ ਮੋਹਨ ਸਿੰਘ ਰੂੜੇਕੇ।
ਕੀ ਕਹਿਣਾ ਚਾਹੁੰਦੇ ਜਿਹੜਾ ਰੋਡ ਜਾਮ ਕੀਤਾ?
ਮੈਂ ਇੱਕ ਮਿੰਟ, ਮੈਂ ਜੀ ਕ੍ਰਾਂਤੀਕਾਰੀ 'ਚ ਕੰਮ ਕਰਦਾ, ਜ਼ਿਲ੍ਹਾ ਮੀਤ ਪ੍ਰਧਾਨ ਹਾਂ। ਅੱਜ ਜਿਹੜਾ ਸਾਡਾ ਰੂੜੇਕੇ ਦਾ ਮਸਲਾ ਹੈ, ਜਿਹੜਾ ਅਸੀਂ ਇਹ ਬਰਨਾਲਾ ਮਾਨਸਾ ਰੋਡ ਜਾਮ ਕੀਤਾ ਹੈ, ਸਾਡੇ ਪਿੰਡ ਦੇ ਵਿੱਚ ਸੁਸਾਇਟੀ ਦੀ ਜਿਹੜੀ ਚੋਣ ਹੈ ਸਰਬਸੰਮਤੀ ਨਾਲ ਇਹ ਤੋਂ ਪਹਿਲਾਂ ਹੋ ਚੁੱਕੀ ਹੈ ਅਤੇ ਤੇਰਾਂ ਤਰੀਕ ਦਾ ਅੱਜ ਦਿਨ ਦਿੱਤਾ ਹੋਇਆ ਸੀ ਜਿਹੜਾ ਪ੍ਰਧਾਨਗੀ ਨੂੰ ਮਤਲਬ ਕਿ ਪੱਕੀ ਉਹਦੀ ਮਤਲਬ ਕਿ ਉਹਦੇ 'ਤੇ ਮੋਹਰ ਲਾਉਣੀ ਸੀਗੀ। ਅੱਜ ਸਾਡੇ ਮਤਲਬ ਕਿ ਸਾਡੇ ਕੋਲੇ ਛੇ ਬਹੁਮਤ ਹੈਗਾ, ਬਹੁਮਤ ਵਾਲੇ ਬੰਦੇ ਲੈ ਕੇ ਪ੍ਰਧਾਨ ਆਪਦੇ ਮੈਂਬਰਾਂ ਨੂੰ ਇੱਥੇ ਪਹੁੰਚ ਗਿਆ। ਤਾਂ ਜਿਹੜੀ ਇੱਥੇ ਮੈਡਮ ਆਈ ਸੀ ਬਰਨਾਲੇ ਤੋਂ, ਉਹ ਕਹਿੰਦੀ ਵੀ ਇੱਥੇ ਫੋਰਸ ਨਹੀਂ ਹੈਗੀ, ਮੈਨੂੰ ਇੱਥੇ ਲੜਾਈ ਟੰਟੇ ਦਾ ਖਤਰਾ ਹੈ, ਉਹ ਸਾਨੂੰ ਛੱਡ ਕੇ ਚਲੀ ਗਈ। ਅਸੀਂ ਕਹਿੰਦੇ ਵੀ ਇਹ 'ਚ ਕੋਈ ਲੜਾਈ ਟੰਟਾ ਤਾਂ ਹੈ ਹੀ ਨਹੀਂ ਸੀ। ਅਸੀਂ ਮਤਲਬ ਕਿ ਉਹਦੇ ਹੁਣ ਰੋਸ ਵਜੋਂ ਵੀ ਸਾਨੂੰ ਅੱਜ ਪਰੇਸ਼ਾਨ ਕੀਤਾ, ਤੰਗ ਕੀਤਾ, ਹੈਰਾਨ ਕੀਤਾ, ਜਲੀਲ ਕੀਤਾ, ਉਹਦੇ ਰੋਸ ਵਜੋਂ ਅੱਜ ਅਸੀਂ ਮਤਲਬ ਕਿ ਬਰਨਾਲਾ ਬਰਨਾਲਾ ਮਾਨਸਾ ਰੋਡ ਬੰਦ ਕਰੀ ਹੈ। ਇਸੇ ਕਰਕੇ ਸਾਡਾ ਕੋਈ ਜੀਅ ਨਹੀਂ ਕਰਦਾ। ਇਹ ਜਿਹੜੇ ਅਫਸਰਸ਼ਾਹੀ ਨੇ ਸਾਨੂੰ ਜਲੀਲ ਕਰਦੇ ਨੇ, ਤਾਂਹੀਓ ਮਤਲਬ ਕਿ ਸਾਡੀਆਂ ਜਥੇਬੰਦੀਆਂ ਧਰਨੇ ਲਾਉਂਦੀਆਂ ਨੇ। ਇਹ ਸਾਡਾ ਧਰਨੇ ਲਵਾਏ ਤੋਂ ਬਗੈਰ ਇਹ ਉੱਠਦੇ ਨਹੀਂ ਹੈਗੇ। ਜਦੋਂ ਅਸੀਂ ਧਰਨੇ ਲਾਉਂਦੇ ਹਾਂ ਫਿਰ ਮਾੜੀ ਮੋਟੀ ਦੇ ਸਿਰ 'ਤੇ ਜੂੰ ਸਰਕਦੀ ਹੈ। ਅਸੀਂ ਤਾਂ ਬਿਲਕੁਲ ਇਹਦੇ ਹੱਕ 'ਚ ਨਹੀਂ ਲੋਕਾਂ ਨੂੰ ਪਰੇਸ਼ਾਨ ਕਰਨ 'ਚ, ਪਰ ਸਾਨੂੰ ਇੱਥੋਂ ਦਾ ਪ੍ਰਸ਼ਾਸਨ, ਇੱਥੋਂ ਦਾ ਮਤਲਬ ਕਿ ਮਹਿਕਮਾ ਸਾਨੂੰ ਮਤਲਬ ਕਿ ਇਹ ਜਲੀਲ ਕਰ ਰਿਹਾ।
ਸਰ, ਕੀ ਕਹਿਣਾ ਚਾਹੁੰਦੇ ਜਿਹੜਾ ਸੁਸਾਇਟੀ ਨੂੰ ਲੈ ਕੇ ਅੱਜ ਰੋਡ ਜਾਮ ਕੀਤਾ ਗਿਆ ਹੈਗਾ, ਤੁਸੀਂ ਪਹੁੰਚੇ ਹੈਗੇ ਸਰ?
ਹਾਂਜੀ ਹਾਂਜੀ ਜੀ, ਇਹ ਦੇਖੋ ਜੀ, ਰੂਲ ਦੇ ਅਕੋਰਡਿੰਗ ਇਹਨਾਂ ਵੱਲੋਂ ਏਜੰਡਾ ਕੱਢਿਆ ਗਿਆ ਸੀ ਅੱਜ ਮੀਟਿੰਗ ਲਈ। ਉੱਪਰੋਂ ਸਾਡੇ ਦ ਮਹਿਕਮੇ ਨੂੰ ਲਿਖਿਆ ਗਿਆ ਸੀ ਇਹਨਾਂ ਵੱਲੋਂ ਕਿ ਭਾਈ ਡਿਊਟੀ ਲਗਾਈ ਜਾਵੇ। ਸਾਡੇ ਵੱਲੋਂ ਡਿਊਟੀ ਲਗਾਈ ਗਈ ਹੈ ਸਾਡੇ ਅਫਸਰ ਦੀ, ਠੀਕ ਹੈ ਜੀ। ਉਹ ਪਹੁੰਚੇ ਨੇ ਅੱਜ, ਪਰ ਗੱਲ ਕੀ ਹੋਈ ਕਿ ਪੁਲਿਸ ਪ੍ਰਸ਼ਾਸਨ ਵੱਲੋਂ ਸਾਨੂੰ ਲਿਖ ਕੇ ਦਿੱਤਾ ਗਿਆ ਕਿ ਭਾਈ ਅੱਜ ਅਸੀਂ ਸਿਕਿਉਰਿਟੀ ਪ੍ਰੋਵਾਈਡ ਨਹੀਂ ਕਰਵਾ ਸਕਦੇ, ਉਹ ਸ਼ਾਇਦ ਉਹਨਾਂ ਦੀ ਕਿਤੇ ਡਿਊਟੀ ਲੱਗੀ ਹੋਈ ਸੀ, ਇਸ ਕਰਕੇ ਅੱਜ ਜਿਹੜੀ ਚੋਣ ਆ ਪ੍ਰਧਾਨ ਦੀ ਉਹ ਨਹੀਂ ਹੋ ਸਕੀ। ਅਸੀਂ ਇਹਨਾਂ ਨੂੰ ਇਹ ਗੱਲ ਸਮਝਾਈ ਅੱਜ ਕਿ ਭਾਈ ਜਿਹੜੀ ਤੁਸੀਂ ਇੱਕ ਵਾਰੀ ਦੁਬਾਰਾ ਏਜੰਡਾ ਕੱਢ ਲਓ। ਅੱਜ ਦੁਬਾਰਾ ਏਜੰਡਾ ਕੱਢ ਕੇ ਜੋ ਰੂਲਾਂ ਦੇ ਅਕੋਰਡਿੰਗ ਆ, ਰੂਲ ਇਹ ਕਹਿੰਦੇ ਨੇ ਵੀ ਅੱਜ ਏਜੰਡਾ ਕੱਢ ਲੈਣਾ, ਪੰਦਰਾਂ ਦਿਨਾਂ ਦਾ ਏਜੰਡਾ ਕੱਢ ਕੇ ਉਸ ਦਿਨ ਪੁਲਿਸ ਪ੍ਰਸ਼ਾਸਨ ਨੂੰ ਬੁਲਾ ਕੇ ਆਪਾਂ ਚਿੱਠੀ ਲਿਖਾਂਗੇ ਕਿ ਪੁਲਿਸ ਪ੍ਰਸ਼ਾਸਨ ਆਵੇ, ਇਹ ਆਉਣਗੇ, ਅਸੀਂ ਵੀ ਆਵਾਂਗੇ, ਇਹਨਾਂ ਦੀ ਆਪਾਂ ਪ੍ਰਧਾਨਗੀ ਚੋਣ ਉਸ ਦਿਨ ਕਰਵਾ ਦਿਆਂਗੇ।